ਵੇਖੋ, ਜਿਹੜੇ ਗਰੀਬ ਲੋਕ ਹੈ ਜਿਨ੍ਹਾਂ ਨੂੰ ਬਲੱਡ ਨਹੀਂ ਕਦੇ ਮਿਲਦਾ, ਉਹਨਾਂ ਵਾਸਤੇ ਇੱਕ ਵਿਸ਼ੇਸ਼ ਉਪਰਾਲਾ, ਜਿਨ੍ਹਾਂ ਨੂੰ ਇੰਨੇ ਪੈਸੇ ਨਹੀਂ ਖਰਚ ਸਕਦੇ, ਅਸੀਂ ਫ੍ਰੀ ਕੈਂਪ ਲਾਇਆ ਜੀ।
ਇਹ langar ਦੇ ਬੜੇ ਪ੍ਰਕਾਰ ਦੇ ਅਲੱਗ ਹੀ langar ਦੇਖਦਾ। ਬਾਬੇ ਨਾਨਕ ਦੀ ਸੋਚ ਸੀ ਕਿਰਤ ਕਰੋ, ਵੰਡ ਛਕੋ, ਨਾਮ ਜਪੋ, ਤੇ ਬਾਬੇ ਨਾਨਕ ਦੇ ਉੱਪਰ ਇਹ ਸੋਚ ਨੂੰ ਪਹਿਰਾ ਦੇ ਰਹੇ।
ਬਿਲਕੁਲ ਜੀ, ਸਾਰੀਆਂ ਸੰਗਤਾਂ ਰਲ ਕੇ ਜਿਹੜੀਆਂ ਨੇ ਇਹ ਮਤਲਬ ਕਿ ਵੱਧ ਚੜ੍ਹ ਕੇ ਉਪਰਾਲਾ ਕਰਨ ਦੇ ਸਾਰੇ ਰਲ ਕੇ। ਹਾਂਜੀ,
ਸਾਰੇ ਇਹੋ ਜਿਹਾ ਕੰਮ ਕਰਾਂਗੇ, ਨੌਜਵਾਨ ਵੇਖ ਕੇ ਉਹ ਕਰਨਗੇ। ਟਰੈਕਟਰ ਸਾਡੇ ਕੋਲ ਲੱਗੇ ਆ, ਜੇ ਅਸੀਂ ਲੈ ਕੇ ਹੁੱਲੜਬਾਜੀ ਕਰਾਂਗੇ ਉਹਨਾਂ ਵੀ ਕਰਨੀ ਵੇਖ ਕੇ। ਅਸੀਂ ਇਹ ਕੰਮ ਕੀਤਾ, ਅਗਲੀ ਵਾਰੀ ਉਹ ਕਰ ਦੇਣਗੇ ਜੀ।
ਉੱਚੀ ਉੱਚੀ ਡੈਕ ਲਾ ਕੇ ਜਾਂ ਸੰਗਤ ਨੂੰ ਪਰੇਸ਼ਾਨੀ ਕਰਨੀ, ਉਹਦੇ ਨਾਲੋਂ ਇਹ ਜਿਹੜਾ ਕਦਮ ਹੈ ਬਹੁਤ ਹੀ ਵਧੀਆ। ਇਹਦੇ ਨਾਲ ਇਹ ਆ ਕਿ ਇਹਦੇ ਨਾਲ ਕਿੰਨੀਆਂ ਜਾਨਾਂ ਬਚ ਸਕਦੀਆਂ, ਕਿੰਨਿਆਂ ਨੂੰ ਖੂਨ ਦਾ ਦਾਨ ਹੋ ਸਕਦਾ, ਕਈਆਂ ਨੂੰ ਲੋੜ ਹੁੰਦੀ ਆ।
ਬਲੱਡ ਦੇਣਾ ਬਹੁਤ ਜ਼ਰੂਰੀ ਹੈਗਾ, ਕਿ ਸਿਹਤ ਵਾਸਤੇ ਬਹੁਤ ਜ਼ਰੂਰੀ ਆ, ਪਰ ਕਿਸੇ ਦੀ ਜ਼ਿੰਦਗੀ ਵੀ ਜਿਹੜੀ ਬਚਾਉਣੀ ਉਹ ਸਭ ਤੋਂ ਵੱਡਾ ਪੁੰਨ ਦਾ ਕੰਮ।
ਵੇਖੋ ਜੀ, ਇਹ ਤੇ ਇੱਕ ਜ਼ਰੂਰੀ ਆ, ਜਿਹਦੇ ਕੋਲ ਸਮਰੱਥ ਵਾ, ਜਿਹਦੇ 'ਚ ਖੂਨ ਹੈਗਾ ਵਾ, ਉਹਨੂੰ ਤੇ ਦੇਣਾ ਚਾਹੀਦਾ ਜ਼ਰੂਰੀ। ਜੇ ਕਿਸੇ ਗਰੀਬ ਦੇ, ਕਿਸੇ ਲੋੜਵੰਦ ਪਰਿਵਾਰ ਦੇ ਕੰਮ ਆ ਜਾਊਗਾ, ਕਿਤੇ ਸਾਡੀ ਵੀ ਸੇਵਾ ਲੇਖੇ ਲੱਗ ਜੂਗੀ, ਇੱਕ ਬੜਾ ਜ਼ਰੂਰੀ ਆ।
batala ਸ਼ਹਿਰ ਦੇ ਵਿੱਚ ਜਿੱਥੇ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਸੜਕਾਂ ਦੇ ਉੱਪਰ ਦੇਖਣ ਨੂੰ ਮਿਲ ਰਿਹਾ, ਵੱਖਰੇ ਵੱਖਰੇ ਪ੍ਰਕਾਰ ਦੇ langar ਦੇਖ ਰਹੇ ਨੇ, ਪਰ ਉੱਥੇ ਹੀ ਇੱਕ ਵੱਖਰਾ ਹੀ langar ਦਿਖਦਾ ਨਜ਼ਰ ਆ ਰਿਹਾ batala ਸ਼ਹਿਰ ਦੇ ਵਿੱਚ, ਕਿਉਂਕਿ ਜਿੱਥੇ ਅੱਜ ਬਾਬੇ ਨਾਨਕ ਦੇ ਵਿਆਹ ਦੇ ਉੱਪਰ ਸੰਗਤਾਂ ਆਪਣੇ ਪਰਿਵਾਰਾਂ ਦੇ ਨਾਲ ਗੁਰੂ ਘਰਾਂ ਵਿੱਚ ਪਹੁੰਚ ਰਹੀਆਂ ਨੇ, ਉੱਥੇ langar ਕਈ ਪ੍ਰਕਾਰ ਦੇ ਲੱਗੇ ਹੋਏ ਨੇ, ਪਰ ਇੱਕ ਵਿਸ਼ੇਸ਼ langar ਕਹਿ ਸਕਦੇ ਹਾਂ ਕਿ ਦਵਾਈਆਂ ਦਾ langar ਲਗਾਇਆ ਹੋਇਆ। ਇਸ ਗੁਰਸਿੱਖ ਦੀ ਇੱਕ ਸੋਚ ਹੈਗੀ ਆ, ਕਿਉਂਕਿ ਸੰਗਤਾਂ ਪੈਦਲ ਯਾਤਰਾ ਕਰਕੇ ਆਉਂਦੀਆਂ ਨੇ ਤੇ ਉਹਨਾਂ ਵਾਸਤੇ ਫ੍ਰੀ ਜਿਹੜੀ ਆ Medicine ਦਿੱਤੀ ਜਾ ਰਹੀ ਹੈ, ਬੀਪੀ ਚੈੱਕ ਕੀਤਾ ਜਾ ਰਿਹਾ ਕਿ ਕਿਸੇ ਨੂੰ ਨਾ ਕੋਈ ਮੁਸ਼ਕਲ ਆਵੇ। ਦੂਜੇ ਪਾਸੇ ਵਿਸ਼ਾਲ ਇੱਕ ਕੈਂਪ ਲਗਾ ਦਿੱਤਾ ਗਿਆ, ਕਿਉਂਕਿ ਸਭ ਤੋਂ ਵੱਡੇ ਪੁੰਨ ਵਾਲਾ ਕੰਮ ਹੈਗਾ ਖੂਨਦਾਨ ਕਰਨਾ। ਇਸੇ ਕਰਕੇ langar ਲਗਾਇਆ ਗਿਆ ਕਿ ਜੇ ਕਿਸੇ ਨੂੰ ਬਲੱਡ ਦੀ ਲੋੜ ਹੈਗੀ ਆ, ਉਹ ਇੱਥੋਂ ਬਲੱਡ ਵੀ ਲੈ ਸਕਦਾ, ਤੇ ਜੇ ਕਿਸੇ ਕੋਈ ਕਿਸੇ ਦੀ ਜ਼ਿੰਦਗੀ ਬਚਾਉਣਾ, ਕਿਉਂਕਿ ਇਹ ਵਿਸ਼ਾਲ ਇੱਕ ਕੈਂਪ ਹਰ ਸਾਲ ਦੀ ਤਰ੍ਹਾਂ ਇਸ ਗੁਰਸਿੱਖ ਦੇ ਵੱਲੋਂ ਇਹ ਕੈਂਪ ਲਗਾਇਆ ਜਾਂਦਾ। ਉੱਥੇ ਦੂਜੇ ਪਾਸੇ medical ਟੀਮਾਂ ਵੀ ਪਹੁੰਚੀਆਂ ਹੋਈਆਂ, ਹਰ ਇੱਕ ਸੇਵਾ ਦਾ ਜਿਹੜਾ ਧਿਆਨ ਰੱਖਿਆ ਜਾ ਰਿਹਾ। ਉੱਥੇ ਸੰਗਤਾਂ ਦੂਰ ਦਰਾਡੇ ਤੋਂ ਕਾਫੀ ਪਹੁੰਚਦੀਆਂ ਨੇ batala ਸ਼ਹਿਰ ਦੇ ਵਿੱਚ, ਜਿੱਥੇ ਕਿ ਬਾਬੇ ਨਾਨਕ ਦੇਵਾ ਦੇ ਕੰਧ ਸਾਹਿਬ ਗੁਰਦੁਆਰੇ ਪਹੁੰਚਦੀਆਂ ਨੇ, ਧਾਰਮਿਕ ਸਥਾਨਾਂ ਦੇ ਉੱਪਰ ਪਹੁੰਚਦੀਆਂ ਨੇ ਆਪਣੇ ਬੱਚਿਆਂ ਦੇ ਨਾਲ, ਕਈ ਪੈਦਲ ਯਾਤਰਾ ਹੁੰਦੀਆਂ ਨੇ, ਤੇ ਉੱਥੇ ਇੱਕ ਗੁਰਸਿੱਖ ਦੇ ਵੱਲੋਂ ਇਹ ਸੜਕ ਦੇ ਉੱਪਰ ਜਿਹੜਾ langar ਲਗਾਇਆ ਗਿਆ Medicine ਦਾ। ਗੱਲਬਾਤ ਵੀ ਕਰਾਂਗੇ, ਹਰ ਸਾਲ ਦੀ ਤਰ੍ਹਾਂ ਇਹ langar ਜਿਹੜਾ ਲਾਇਆ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਆਪਣਾ ਨਾਮ?
ਸੁਖਦੇਵ ਸਿੰਘ ਬੋਲਦੇ ਜੀ।
ਕੀ ਕਹਿਣਾ ਚਾਹੋਗੇ, ਹਰ ਸਾਲ ਦੀ ਤਰ੍ਹਾਂ ਤੁਹਾਡੇ ਵੱਲੋਂ ਇਹ ਵਿਸ਼ਾਲ ਇੱਕ ਕੈਂਪ ਲਗਾਇਆ ਜਾਂਦਾ ਤੇ langar ਵੀ ਪ੍ਰਕਾਰ ਦੇ ਕਈ ਰੋਡ ਦੇ ਉੱਤੇ langar ਚੱਲਦੇ ਪਏ ਨੇ, ਪਰ ਇੱਕ Medicine ਦਾ langar ਲਗਾਇਆ ਗਿਆ।
ਪਹਿਲਾਂ ਤੇ ਸਾਰੇ ਸੰਗਤ ਨੂੰ guru nanak dev ji ਦੇ ਵਿਆਹ ਪੁਰਬ ਦੇ ਲੱਖ ਲੱਖ ਵਧਾਈ ਹੋਵੇ।
ਇਹ ਸੰਗਤ ਜਿਹੜੀ ਚੱਲ ਕੇ ਆਉਂਦੀ ਆ ਜੀ, ਇਹ ਦਰਸ਼ਨ ਕਰਕੇ ਮਹਾਰਾਜ ਦੇ ਆਉਂਦੀ ਵਾਪਸ। ਕੋਈ ਮੁਸ਼ਕਲ ਬਜ਼ੁਰਗ, ਕੋਈ ਔਰਤਾਂ, ਕੋਈ ਬੱਚੇ ਬਿਮਾਰ ਹੋ ਜਾਣ, ਉਹਨਾਂ ਵਾਸਤੇ ਲਾਇਆ langar, ਹਰ ਪ੍ਰਕਾਰ ਦਾ ਲੱਗਦਾ। ਇਹ ਇੱਕ ਵੱਖਰਾ ਉਪਰਾਲਾ ਜੀ, ਠੀਕ ਹੈ ਜੀ। ਇਹ ਕਰਕੇ ਅਸੀਂ ਕਹਿੰਦੇ ਆ ਵੀ ਪਰਮਾਤਮਾ ਸਾਰਿਆਂ ਦੇ ਸੁੱਖ ਸ਼ਾਂਤੀ ਬਖਸ਼ੇ, ਅਸੀਂ ਕੋਈ ਪਰਮਾਤਮਾ ਚੜ੍ਹਦੀ ਕਲਾ ਕਰੇ। ਬਾਕੀ langar ਤੇ ਬਹੁਤ ਤਰ੍ਹਾਂ ਦੇ ਲੱਗਦੇ ਆ, ਇਸ ਕਰਕੇ ਅਸੀਂ ਦਵਾਈਆਂ ਦਾ ਵੱਖਰਾ ਲਾਇਆ।
ਇਹ ਜੇਲ੍ਹ ਦੇ ਵਿੱਚ ਕਿੱਦਾਂ ਹੈ ਕਿ ਇੱਕ ਬਲੱਡ ਕੈਂਪ ਲਗਾਇਆ ਜਾਵੇ, ਦੂਜੇ ਪਾਸੇ Medicine ਦਾ langar ਲਗਾਇਆ ਗਿਆ ਤੁਹਾਡੇ।
ਵੇਖੋ, ਜਿਹੜੇ ਗਰੀਬ ਲੋਕ ਹੈ ਜਿਨ੍ਹਾਂ ਨੂੰ ਬਲੱਡ ਨਹੀਂ ਕਦੇ ਮਿਲਦਾ, ਉਹਨਾਂ ਵਾਸਤੇ ਇੱਕ ਵਿਸ਼ੇਸ਼ ਉਪਰਾਲਾ, ਜਿਨ੍ਹਾਂ ਨੂੰ ਇੰਨੇ ਪੈਸੇ ਨਹੀਂ ਖਰਚ ਸਕਦੇ, ਅਸੀਂ ਫ੍ਰੀ ਕੈਂਪ ਲਾਇਆ ਜੀ ਇਹਨਾਂ ਵਾਸਤੇ ਵੀ ਜਿਹੜੇ ਕੱਲ੍ਹ ਨੂੰ ਇਹ ਕਿਤੇ ਕਿਸੇ ਦੇ ਕੰਮ ਆ ਸਕਦੇ। ਇਹ ਸਾਡੇ ਵੀਰ ਆਏ ਆ, ਇਹ ਵੀ ਮਦਦ ਕਰਨ ਡੇ ਸਾਡੀ, ਮਹਾਰਾਜ ਹੋਰ ਵੀ ਆਣ ਕੇ ਕਰਨ, ਬੜੀ ਵੱਡੀ ਗੱਲ ਆ।
ਨੌਜਵਾਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਤੁਸੀਂ?
ਨੌਜਵਾਨਾਂ ਨੇ ਕਹਿੰਦੇ ਵੀ ਆਪਣਾ ਜਿਹਦੀ ਜ਼ਿੰਦਗੀ ਨਸ਼ੇ ਛੱਡ ਕੇ ਇਹ ਕੰਮ ਵਾਸਤੇ ਤੁਰੋ ਜੀ, ਬਲੱਡ ਸਾਰਿਆਂ ਨੂੰ ਆਪਣਾ ਖੂਨਦਾਨ ਦੇਣ ਤੇ ਕਿਸੇ ਦੀ ਜ਼ਿੰਦਗੀ ਬਚ ਸਕਦੀ।
ਬਿਲਕੁਲ ਜੀ, ਇੱਕ ਗੁਰਸਿੱਖ ਦੇ ਵੱਲੋਂ ਬੜੀ ਲੰਬੀ ਸੋਚ ਹੈਗੀ। ਸਰ, ਕੀ ਨਾਮ ਹੈ?
ਦਲਜੀਤ ਸਿੰਘ ਜੀ।
ਕੀ ਕਹਿਣਾ ਚਾਹੋਗੇ, ਇਹ langar ਦੇ ਬੜੇ ਪ੍ਰਕਾਰ ਦੇ ਅਲੱਗ ਹੀ langar ਦੇਖਦਾ ਪਿਆ।
ਵੈਸੇ ਵੇਖੋ ਜੀ, ਖੂਨਦਾਨ ਜਿਹੜਾ ਸਭ ਤੋਂ ਵੱਡਾ ਪੁੰਨ ਦਾ ਕੰਮ ਹੈ ਜੀ, ਤੇ ਸਾਰੇ ਨੌਜਵਾਨਾਂ ਨੂੰ ਬੇਨਤੀ ਹੈ ਕਿ ਇਹਦਾ ਵੱਧ ਚੜ੍ਹ ਕੇ ਜਿਹੜਾ ਖੂਨਦਾਨ ਕਰਨ ਜੀ। ਹਾਂਜੀ,
ਇਹ ਲੱਗਦਾ ਕਿ ਬਾਬੇ ਨਾਨਕ ਦੀ ਸੋਚ ਸੀ, ਕਿਰਤ ਕਰੋ ਵੰਡ ਛਕੋ ਨਾਮ ਜਪੋ, ਤੇ ਬਾਬੇ ਨਾਨਕ ਦੇ ਉੱਪਰ ਇਹ ਸੋਚ ਨੂੰ ਪਹਿਰਾ ਦੇ ਰਹੇ ਤੁਸੀਂ।
ਬਿਲਕੁਲ ਜੀ, ਸਾਰੀਆਂ ਸੰਗਤਾਂ ਰਲ ਕੇ ਜਿਹੜੀਆਂ ਨੇ ਇਹ ਮਤਲਬ ਕਿ ਵੱਧ ਚੜ੍ਹ ਕੇ ਉਪਰਾਲਾ ਕਰਨ ਦੇ ਸਾਰੇ ਰਲ ਕੇ। ਹਾਂਜੀ।
ਬਿਲਕੁਲ ਜੀ, ਨੌਜਵਾਨ ਵੀ ਹੈਗੇ, ਨੌਜਵਾਨ ਕੀ ਸੋਚਦੇ ਨੇ? ਕੀ ਨਾਮ ਹੈ ਜੀ?
ਮੇਰਾ ਨਾਮ ਮਨਜਿੰਦਰ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ, ਤੁਸੀਂ ਵੀ ਇਸ ਦਾ ਹਿੱਸਾ ਬਣੇ ਹੋ, ਹਰ ਸਾਲ ਦੀ ਤਰ੍ਹਾਂ langar ਤੁਹਾਡੇ ਵੱਲੋਂ ਲਗਾਇਆ ਜਾਂਦਾ,
ਇਹ ਤੋਂ ਵਧੀਆ ਉਪਰਾਲਾ ਹੀ ਕੋਈ ਨਹੀਂ ਹੈ ਜੀ। ਨੌਜਵਾਨਾਂ ਨੂੰ ਵੇਖ ਕੇ ਸੋਹਣੀ ਪ੍ਰੇਰਨਾ ਮਿਲਦੀ ਆ। ਨੌਜਵਾਨਾਂ ਨੂੰ ਅਪੀਲ ਆ, ਜਿੰਨੇ ਕੁ ਮੇਰੇ ਭਰਾ ਸੁਣ ਰਹੇ ਆ ਜਾਂ ਵੇਖ ਰਹੇ ਆ, ਬਿਨਾਂ ਕਹੇ ਪਹੁੰਚਣ, ਕਿਉਂਕਿ ਇਹ ਤੋਂ ਵਧੀਆ ਕੰਮ ਕੋਈ ਹੋਰ ਹੋ ਨਹੀਂ ਸਕਦਾ ਜੀ।
ਪਰ ਲੱਗਦਾ ਕਿ ਇਸ ਮੇਲੇ ਦੇ ਵਿੱਚ ਹੁੱਲੜਬਾਜ਼ੀ ਵੀ ਨੌਜਵਾਨ ਬਹੁਤ ਕਰਦੇ ਨੇ, ਉਹਨਾਂ ਨੂੰ ਉਹ ਚੀਜ਼ਾਂ ਛੱਡ ਕੇ ਇੱਧਰ ਧਿਆਨ ਦੇਣਾ ਜੋ ਬਾਬੇ ਨਾਨਕ ਨੇ ਸਾਨੂੰ ਸਿਖਾਇਆ।
ਉਹ ਤੇ ਵੇਖੋ ਜੀ, ਅਸੀਂ ਵੀ ਕਰਦੇ ਰਹੇ ਆ, ਪਰ ਸਮੇਂ ਨਾਲ ਛੱਡ ਗਏ ਆ। ਪਰ ਜੇ ਅਸੀਂ ਸਾਰੇ ਇਹੋ ਜਿਹਾ ਕੰਮ ਕਰਾਂਗੇ, ਨੌਜਵਾਨ ਵੇਖ ਕੇ ਉਹ ਕਰਨਗੇ। ਟਰੈਕਟਰ ਸਾਡੇ ਕੋਲ ਲੱਗੇ ਆ, ਜੇ ਅਸੀਂ ਲੈ ਕੇ ਹੁੱਲੜਬਾਜੀ ਕਰਾਂਗੇ, ਉਹਨਾਂ ਵੀ ਕਰਨੀ ਵੇਖ ਕੇ। ਅਸੀਂ ਇਹ ਕੰਮ ਕੀਤਾ, ਅਗਲੀ ਵਾਰੀ ਉਹ ਕਰ ਦੇਣਗੇ ਜੀ।
ਪਰ ਲੱਗਦਾ ਕਿ ਇੱਦਾਂ ਦੀ ਸੋਚ ਹੋਣੀ ਚਾਹੀਦੀ ਹੈ ਸਾਰਿਆਂ ਦੀ।
ਇਹ ਬਹੁਤ ਵਧੀਆ ਆ ਜੀ। ਹਰ ਇੱਕ ਦਾ ਕੋਈ ਲਿੰਕ ਨਹੀਂ ਹੁੰਦਾ ਕਿਸੇ ਨੂੰ ਵੀ ਆ, ਜ਼ਿੰਦਗੀ ਜਿਉਂਦਿਆਂ ਕੋਈ ਵੀ ਲੋੜ ਪੈ ਜਾਂਦੀ, ਕਿਤੇ ਕਿਸੇ ਦਾ ਐਕਸੀਡੈਂਟ ਹੋ ਜਾਂਦਾ, ਬਿਮਾਰੀ ਪੈ ਜਾਂਦੀ ਆ, ਉਹਨੂੰ ਖੂਨ ਚਾਹੀਦਾ ਹੁੰਦਾ। ਇਹ ਤੋਂ ਵਧੀਆ ਕੰਮ ਕੋਈ ਨਹੀਂ ਆ ਜੀ।
ਬਿਲਕੁਲ ਜੀ, ਇਹ ਬਲੱਡ ਕੈਂਪ ਲੱਗਾ, ਦੇ ਸਕਦੇ ਹੋ ਕਿ ਸੋਚ ਆ ਇੱਕ ਕਿ ਸੋਚ। ਮੈਮ, ਕੀ ਨਾਮ ਹੈ?
ਮੇਰਾ ਨਾਮ ਸਿਮਰਤਪਾਲ ਕੌਰ ਆ।
ਕੀ ਕਹਿਣਾ ਚਾਹੋਗੇ, ਇਹ ਉਪਰਾਲਾ ਕਿੱਦਾਂ ਦਾ ਜੀ?
ਇਹ ਮੈਨੂੰ ਬਹੁਤ ਹੀ ਸ਼ਲਾਘਾਯੋਗ ਕਦਮ ਲੱਗਾ ਆ, ਕਿਉਂਕਿ ਵੇਖੋ ਜਿਹੜੇ langar ਵੀ ਬਹੁਤ ਜਗ੍ਹਾ ਉਹ ਵੀ ਸੰਗਤ ਲਈ ਬਹੁਤ ਜ਼ਰੂਰੀ ਨੇ, ਪਰ ਜਿਵੇਂ ਕਿ ਵੱਖਰਾ ਉਪਰਾਲਾ, ਇਹ ਵੀ ਬਹੁਤ ਵਧੀਆ ਗੱਲ ਹੈ, ਕਿਉਂਕਿ ਇਹ ਆਪਾਂ ਆਪਣੇ ਨੌਜਵਾਨਾਂ ਨੂੰ ਇਹੋ ਸੰਦੇਸ਼ ਦੇਵਾਂਗੇ ਕਿ ਤੁਸੀਂ ਆਪਣਾ ਜਿਹੜਾ ਨਸ਼ੇ ਵਾਲੇ ਪਾਸਿਓਂ ਧਿਆਨ ਹਟਾ ਕੇ ਜਾਂ ਫਿਰ ਜਿਹੜੀਆਂ ਮੇਲੇ ਵਿੱਚ ਸ਼ਰਾਰਤਾਂ ਕਰਨੀਆਂ ਸੀ ਜਾਂ ਉੱਚੀ ਉੱਚੀ ਡੈਕ ਲਾ ਕੇ ਜਾਂ ਸੰਗਤ ਨੂੰ ਪਰੇਸ਼ਾਨੀ ਕਰਨੀ, ਉਹਦੇ ਨਾਲੋਂ ਇਹ ਜਿਹੜਾ ਕਦਮ ਹੈ ਬਹੁਤ ਹੀ ਵਧੀਆ। ਇਹਦੇ ਨਾਲ ਇਹ ਆ ਕਿ ਇਹਦੇ ਨਾਲ ਕਿੰਨੀਆਂ ਜਾਨਾਂ ਬਚ ਸਕਦੀਆਂ, ਕਿੰਨਿਆਂ ਨੂੰ ਖੂਨ ਦਾ ਦਾਨ ਹੋ ਸਕਦਾ, ਕਈਆਂ ਨੂੰ ਲੋੜ ਹੁੰਦੀ ਆ, ਤੇ ਇਹਦੇ ਨਾਲ ਇਹਨਾਂ ਦੇ ਬੱਚਿਆਂ ਦੇ ਮਨ ਵਿੱਚ ਜਿਹੜੀ ਭਾਵਨਾ, ਉਹਦਾ ਵੀ ਵਧੀਆ ਭਾਵਨਾ ਆ ਜਾਂਦੀ ਆ, ਉਹਨਾਂ ਨੂੰ ਸੋਚ ਉਹਨਾਂ ਦੀ ਚੰਗੀ ਹੋ ਜਾਂਦੀ। ਉਸਾਰੂ ਸੋਚ ਆਪਾਂ ਬੱਚਿਆਂ ਦੀ ਬਣਾਉਣੀ ਆ। ਆਪਾਂ ਇਹ ਸਾਡੇ ਪਰਿਵਾਰ ਵੱਲੋਂ ਹੀ ਆ, ਮਤਲਬ ਮੈਂ ਇੱਥੇ ਫੈਮਿਲੀ ਮੈਂਬਰ ਹੀ ਆ। ਜੇ ਆਪਾਂ ਆਪਣੇ ਬੱਚਿਆਂ ਨੂੰ ਹੁਣ ਤੋਂ ਇਹੋ ਜਿਹੀਆਂ ਚੀਜ਼ਾਂ ਸਿਖਾਵਾਂਗੇ ਤਾਂ ਹੀ ਉਹ ਅੱਗੇ ਚੰਗੀ ਸੋਚ ਲੈ ਕੇ ਸਾਰੇ ਪਾਸੇ ਚੰਗੇ ਕਦਮ ਕਰਨਗੇ, ਆਪਣੇ ਚੰਗੇ ਕੰਮਾਂ ਵੱਲ ਲੱਗਣਗੇ। ਤੇ ਮੈਨੂੰ ਤੇ ਇਹ ਬਹੁਤ ਹੀ ਵਧੀਆ ਕਦਮ ਲੱਗਾ ਆ।
ਇਹ ਲੋਕਾਂ ਦੇ ਵਿੱਚ ਉਤਸ਼ਾਹ ਬਹੁਤ ਹੈਗਾ ਸੰਗਤ ਦੇ ਵਿੱਚ, ਪੈਦਲ ਯਾਤਰਾ ਤੇ ਬਾਬੇ ਨਾਨਕ ਦੇ ਵਿਆਹ ਤੇ ਆ ਰਹੇ ਨੇ। ਉਹ ਜਿਹੜੇ ਫ੍ਰੀ ਦਵਾਈਆਂ ਉਹ ਬਹੁਤ ਜ਼ਰੂਰੀ ਹੈ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ, ਕਿਉਂਕਿ ਵੇਖੋ ਸੰਗਤ ਅੱਜ ਕੱਲ ਜਿਵੇਂ ਸਾਰਿਆਂ ਦੇ ਕੋਈ ਨਾ ਕੋਈ, ਹਰ ਕੋਈ ਬੰਦਾ ਦਵਾਈ ਤੇ ਹੀ ਚੱਲ ਰਿਹਾ। ਹਾਂਜੀ, ਹਾਰਟ ਦਾ ਮਰੀਜ਼ ਆ, ਕਿਸੇ ਨੂੰ ਕੋਈ ਪ੍ਰੋਬਲਮ ਆ, ਜੇ ਸੰਗਤ ਮੱਥਾ ਟੇਕਣ ਆ ਰਹੀ ਆ, ਜੇ ਕਿਸੇ ਨੂੰ ਕੋਈ ਵੀ ਲੋੜ ਪੈਂਦੀ ਆ, ਜਾਂ ਕਿਸੇ ਕੋਲ ਘਰੇ ਕਈ ਵਾਰੀ ਦਵਾਈ ਲੈਣ ਲਈ ਪੈਸੇ ਵੀ ਨਹੀਂ ਹੁੰਦੇ, ਤੇ ਕੋਈ ਜੇ ਕਿਸੇ ਦੀ ਹੈਲਪ ਹੋ ਸਕਦੀ ਆ ਤੇ ਇਹਦੇ ਤੋਂ ਵਧੀਆ ਕਿਹੜਾ ਕੰਮ ਹੈ?
ਬਾਬੇ ਨਾਨਕ ਦੀ ਸੋਚ ਦੇ ਉੱਤੇ ਸਾਨੂੰ ਪਹਿਰਾ ਦੇਣਾ ਚਾਹੀਦਾ।
ਹਾਂਜੀ ਹਾਂਜੀ, ਬਿਲਕੁਲ। ਬਾਬੇ ਨਾਨਕ ਦੀ ਸੋਚ, ਜੇ ਅਸੀਂ ਗੁਰੂ ਮਹਾਰਾਜਾਂ ਦੇ ਚੱਲੇ ਪੂਰਨਿਆਂ ਤੇ ਚੱਲਣਾ ਆ, ਤੇ ਵੈਸੇ ਵੀ ਸਾਨੂੰ ਇਦਾਂ ਦੇ ਹੀ ਕੰਮ ਕਰਨੇ ਚਾਹੀਦੇ। ਬਾਬਾ ਜੀ ਤੇ ਇਹੀ ਕਹਿੰਦੇ ਆ ਨਾ ਸਾਨੂੰ।
ਕੋਈ ਮੈਸੇਜ ਦੇਣਾ ਚਾਹੋਗੇ ਯੂਥ ਨੂੰ ਅੱਜ ਕੱਲ੍ਹ?
ਯੂਥ ਲਈ ਤੇ ਇਹੀ ਮੈਸੇਜ ਆ ਕਿ ਪਹਿਲੀ ਤੇ ਗੱਲ ਜਿਹੜਾ ਆਪਾਂ ਵਿਦੇਸ਼ ਜਾਣ ਵੱਲ ਬੱਚਿਆਂ ਦਾ ਜ਼ਿਆਦਾ ਝੁਕਾਅ ਹੋਇਆ ਪਿਆ, ਉਹਦੇ ਨਾਲੋਂ ਇੱਥੇ ਬਾਬੇ ਨਾਨਕ ਨੇ ਕਿਰਤ ਕਰਨ ਦਾ ਸੰਦੇਸ਼ ਦਿੱਤਾ ਸੀ। ਕਿਰਤ ਆ ਬੱਚੇ ਕਰ ਨਹੀਂ ਰਹੇ ਹੈਗੇ। ਜੇ ਬੱਚੇ ਕਿਰਤ ਕਰਨ ਇੱਥੇ ਹੀ, ਉਹਨਾਂ ਦਾ ਕੈਨੇਡਾ ਅਮਰੀਕਾ ਇੱਥੇ ਹੀ ਆ। ਵਿਦੇਸ਼ਾਂ ਵੱਲ ਝੁਕਾਅ ਜਿਹੜਾ ਉਹਨਾਂ ਨੂੰ ਘਟਾ ਕੇ ਇੱਥੇ ਆਪਣੀ ਬਾਬੇ ਨਾਨਕ ਵੱਲੋਂ ਖੇਤੀ ਦਾ ਸੰਦੇਸ਼ ਦਿੱਤਾ ਗਿਆ ਸੀਗਾ, ਉਹ ਸੁਨੇਹੇ ਤੇ ਚੱਲਣ, ਕਿਰਤ ਕਰਨ, ਤੇ ਉਹਨਾਂ ਦਾ ਇੱਥੇ ਹੀ ਸਾਰਾ ਭਵਿੱਖ, ਉਹਨਾਂ ਦੇ ਮਾਪਿਆਂ ਦਾ ਭਵਿੱਖ ਵੀ ਉਜਵਲ ਹੋ ਸਕਦਾ।
ਉਹ ਕਹਿ ਸਕਦਾ ਕਿ ਜਿਹਨੂੰ ਆ ਗਿਆ ਤਰੀਕਾ ਉਹਦਾ ਇੱਥੇ ਅਮਰੀਕਾ, ਜੇ ਤਰੀਕਾ ਸਿੱਖਣਾ ਚਾਹੀਦਾ।
ਹਾਂਜੀ ਹਾਂਜੀ, ਮੈਂ ਤਾਂ ਇਹੀ ਕਹੂੰਗੀ ਕਿ ਬਾਬੇ ਨਾਨਕ ਨੇ ਕਿਰਤ ਕਰਨ ਦਾ ਸੰਦੇਸ਼ ਦਿੱਤਾ ਸੀ, ਉਹ ਬੱਚੇ ਇੱਥੇ ਆਪਣੀ ਸੱਚੀ ਸੁੱਚੀ ਕਿਰਤ ਕਰਨ ਤੇ ਆਪਣੇ ਮਾਪਿਆਂ ਦਾ ਵੀ ਖਿਆਲ ਰੱਖ ਸਕਣਗੇ। ਇੱਥੇ ਰਹਿਣਗੇ ਤੇ ਮਾਪੇ ਵੀ ਖੁਸ਼ ਰਹਿਣਗੇ। ਤੇ ਜਿਹੜੇ ਬੱਚੇ ਅੱਜ ਕੱਲ ਤੁਹਾਨੂੰ ਪਤਾ ਹੀ ਹੈ ਸਾਰਾ ਜਿੰਨਾ ਵੀ ਯੂਥ ਦਾ ਜਿਹੜਾ ਝੁਕਾਅ ਵਿਦੇਸ਼ਾਂ ਵੱਲ ਹੋ ਗਿਆ, ਉਹਦੇ ਨਾਲ ਮਾਪਿਆਂ ਦਾ ਵੀ ਪਿੱਛੇ ਬਹੁਤ ਔਖਾ।
ਹਾਂ ਬਿਲਕੁਲ ਜੀ, ਬਹੁਤ ਵੱਡੀ ਸੋਚ ਹੈ ਤੇ ਇੱਕ ਬਹੁਤ ਵੱਡਾ ਮੈਸੇਜ ਦਿੱਤਾ ਇਸ ਭੈਣ ਨੇ ਕਿ ਜਿਹੜੇ ਨੌਜਵਾਨ ਵਿਦੇਸ਼ਾਂ ਵੱਲ ਰੁੱਖ ਕਰ ਰਹੇ ਨੇ ਉਹ ਵਿਦੇਸ਼ਾਂ 'ਚ ਨਾ ਜਾਣ, ਆਪਣੇ ਮਾਪਿਆਂ ਕੋਲ ਰਹਿ ਕੇ Punjab ਦੇ ਵਿੱਚ ਕਿਰਤ ਕਰਨ। ਪਰ ਇਹ ਦੇਖ ਸਕਦੇ ਹੋ ਕਿ ਜਿੱਥੇ ਬਲੱਡ ਜਿਹੜੇ ਨੌਜਵਾਨ ਦੇ ਰਹੇ ਨੇ ਤੇ ਉਹਨਾਂ ਨੂੰ ਆ ਦੇਖ ਸਕਦੇ ਹੋ ਕਿ ਖੁਰਾਕ ਵੀ ਪੂਰੀ ਦਿੱਤੀ ਜਾ ਰਹੀ ਹੈ। ਇਹ ਸੋਚ ਬਹੁਤ ਵੱਡੀ ਆ। ਆ ਦੇਖ ਸਕਦੇ ਹੋ ਗੁਰਸਿੱਖ ਦੇ ਵੀ ਸੋਚ ਦਾ ਪਹਿਰਾ ਦਿੰਦੇ ਆ ਕਿਉਂਕਿ ਇਹ ਚੀਜ਼ਾਂ ਬਹੁਤ ਜ਼ਰੂਰੀ ਹੈਗੀਆਂ। ਸਿੰਘ ਸਾਹਿਬ, ਇਹ ਕਿੰਨਾ ਜ਼ਰੂਰੀ ਹੈਗਾ? langar ਤਾਂ ਬੜੇ ਪ੍ਰਕਾਰ ਦੇ ਨੇ, ਪਰ ਇੱਕ ਵਿਸ਼ੇਸ਼ langar ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਦੇ ਜੀ ਗੁਰੂ ਨਾਨਕ ਪਾਤਸ਼ਾਹ ਦੇ ਵਿਆਹ ਪੁਰਬ ਦੀਆਂ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਵੇਖੋ ਜੀ, ਇਹ ਇੱਕ ਉਪਰਾਲਾ ਵਾ ਭਰਾ ਸਾਡੇ ਸੁਖਦੇਵ ਸਿੰਘ ਵੱਲੋਂ, ਕੰਪੋਡਾ ਏਜੰਸੀ ਵਾਲਿਆਂ ਵੱਲੋਂ। ਇੱਕ ਤੇ langar ਲਗਾਇਆ ਗਿਆ ਸੰਗਤਾਂ ਦੇ ਆਉਣ ਲਈ, ਛਕਣ ਲਈ ਜੀ, ਤੇ ਇੱਕ ਇਹ ਖੂਨਦਾਨ ਕੈਂਪ ਲਗਾਇਆ ਗਿਆ। ਇਹ ਬਹੁਤ ਵਧੀਆ ਉਪਰਾਲਾ ਲੱਗਾ ਵਾ ਤੇ ਅਸੀਂ ਵੀ ਕਰਮਾਂ ਭਾਗਾਂ ਵਾਲੇ ਆ ਜਿਨ੍ਹਾਂ ਨੂੰ ਇਹ ਮੌਕਾ ਮਿਲਿਆ ਕਿ ਇਹ ਗੁਰੂ ਨਾਨਕ ਪਾਤਸ਼ਾਹ ਦੇ ਵਿਆਹ ਪੁਰਬ ਤੇ ਅਸੀਂ ਵੀ ਆਪਣਾ ਖੂਨਦਾਨ ਕਰ ਸਕੀਏ, ਸੰਗਤਾਂ ਦੇ ਦਰਸ਼ਨ ਕਰ ਸਕੀਏ।
ਲੰਗਰਾਂ ਦੇ ਵਿੱਚ ਸੇਵਾ ਕਰਕੇ ਵੱਧ ਚੜ੍ਹ ਕੇ ਹਿੱਸਾ ਪਾ ਕੇ ਚੜ੍ਹਦੀਆਂ ਕਲਾ, ਪਾਤਸ਼ਾਹ ਦੀਆਂ ਖੁਸ਼ੀਆਂ ਬਖਸ਼ੀਆਂ ਮਹਾਰਾਜ ਨੇ, ਖੁਸ਼ੀਆਂ ਲੈਣ ਡੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰ ਲੱਗਦਾ ਕਿ ਬਲੱਡ ਦੇਣਾ ਬਹੁਤ ਜ਼ਰੂਰੀ ਹੈਗਾ, ਕਿ ਸਿਹਤ ਵਾਸਤੇ ਬਹੁਤ ਜ਼ਰੂਰੀ ਆ, ਪਰ ਕਿਸੇ ਦੀ ਜ਼ਿੰਦਗੀ ਵੀ ਜਿਹੜੀ ਬਚਾਉਣੀ ਉਹ ਸਭ ਤੋਂ ਵੱਡਾ ਪੁੰਨ ਦਾ ਕੰਮ।
ਵੇਖੋ ਜੀ, ਇਹ ਤੇ ਇੱਕ ਜ਼ਰੂਰੀ ਆ, ਜਿਹਦੇ ਕੋਲ ਸਮਰੱਥ ਵਾ, ਜਿਹਦੇ 'ਚ ਖੂਨ ਹੈਗਾ ਵਾ, ਉਹਨੂੰ ਤੇ ਦੇਣਾ ਚਾਹੀਦਾ ਜ਼ਰੂਰੀ। ਜੇ ਕਿਸੇ ਗਰੀਬ ਦੇ, ਕਿਸੇ ਲੋੜਵੰਦ ਪਰਿਵਾਰ ਦੇ ਕੰਮ ਆ ਜਾਊਗਾ, ਕਿਤੇ ਸਾਡੀ ਵੀ ਸੇਵਾ ਲੇਖੇ ਲੱਗ ਜੂਗੀ। ਇੱਕ ਬੜਾ ਜ਼ਰੂਰੀ ਆ ਵੀ ਜਿਹੜੇ ਭਰਾਵਾਂ ਨੂੰ ਲੋੜ ਪੈਂਦੀ ਮੌਕੇ ਤੇ ਉਹਨਾਂ ਨੂੰ ਇਹ ਚੀਜ਼ ਮਿਲ ਸਕੇ, ਕਿਸੇ ਦੀ ਜਾਨ ਬਚ ਸਕੇ। ਇਹ ਬਹੁਤ ਵਧੀਆ ਉਪਰਾਲਾ ਜੀ। ਠੀਕ ਹੈ ਜੀ।
ਇਹ ਵਧੀਆ ਇੱਕ ਮੈਸੇਜ ਜਿਹੜਾ ਦਿੱਤਾ ਜਾ ਰਿਹਾ ਇਹਨਾਂ ਨੌਜਵਾਨਾਂ ਦੇ ਵੱਲੋਂ, ਕਿਉਂਕਿ ਇਹ ਚੀਜ਼ਾਂ ਬਹੁਤ ਜ਼ਰੂਰੀ ਨੇ। ਉੱਥੇ ਜਿਹੜੀ ਖੁਰਾਕ ਵੀ ਜਿਹੜੀ ਦਿੱਤੀ ਜਾ ਰਹੀ ਆ, ਕਿਉਂਕਿ ਸਭ ਤੋਂ ਵੱਡੀ ਗੱਲ ਇਹ ਆ ਰਹੀ ਆ ਕਿਉਂਕਿ ਜਿਹੜਾ ਬਲੱਡ ਕੈਂਪ ਤੇ ਲਗਾਇਆ ਗਿਆ, ਉੱਥੇ ਵਿਸ਼ੇਸ਼ ਤੌਰ ਤੇ ਇਸ ਪਰਿਵਾਰ ਦੇ ਵੱਲੋਂ ਇਹ ਇੱਕ ਦਵਾਈਆਂ ਦਾ langar ਹੀ ਲਗਾਇਆ ਗਿਆ। ਕੋਈ langar ਬੜੇ ਪ੍ਰਕਾਰ ਦੇ ਨੇ, ਪਰ ਇਹ ਇੱਕ ਵਿਸ਼ੇਸ਼ langar ਹੈਗਾ ਜਿਹੜਾ ਕਿ batala ਦੀ ਧਰਤੀ ਦੇ ਉੱਪਰ ਲਗਾਇਆ ਗਿਆ, ਕਿ ਜਿੱਥੇ ਕਿ ਫ੍ਰੀ ਦਵਾਈਆਂ ਜਿਹੜੀ ਦਿੱਤੀ ਜਾ ਰਹੀਆਂ ਨੇ, ਖੂਨਦਾਨ ਕੈਂਪ, ਕਿ ਕਿਸੇ ਦੀ ਜ਼ਿੰਦਗੀ ਜਿਹੜੀ ਬਚ ਸਕੇ। ਕੈਮਰਾਮੈਨ ਮਨੋਜ ਦੇ ਨਾਲ Manjinder Singh, Living India News, Batala.